ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਛਾ, ਪਰਮਾਤਮਾ ਨਾ ਇੱਕ ਗੁਰਬਾਣੀ ਕੇ ਵਿੱਚ ਸ਼ਿੰਗਾਰ ਕੀ ਬਾਤ ਕਰ ਰਿਹਾ। ਗੁਰੂ ਸਾਹਿਬ ਕਹਿ ਰਹੇ ਵੀ ਇੱਕ ਸ਼ਿੰਗਾਰ ਕਰਨਾ ਆਪਾਂ ਨੇ, ਤੇ ਉਹ ਕਿਹੜਾ ਸ਼ਿੰਗਾਰ ਹੈ? ਗੁਰੂ ਸਾਹਿਬ ਕਿਹੜੇ ਸ਼ਿੰਗਾਰ ਕੀ ਗੱਲ ਕਰ ਰਹੇ? ਇੱਕ ਤਾਂ ਹੋ ਗਿਆ ਆਪਣਾ ਸੰਸਾਰੀ ਲੋਕਾਂ ਦਾ ਸ਼ਿੰਗਾਰ, ਹੈ ਨਾ, ਮਹਿੰਗੇ ਕੱਪੜੇ ਪਾ ਲਏ ਤੀਵੀਆਂ ਨੇ, ਬੀਬੀਆਂ ਭੈਣਾਂ ਨੇ ਲਿਪਸਟਿਕਾਂ ਲਾ ਲਈਆਂ, ਹਾਰੇ ਸੌਰੀ ਹਾਰ ਕਾਂਟੇ ਵਾਲੀਆਂ ਪਾ ਲਏ। ਦੇਖੋ, ਇਹ ਤਾਂ ਹੋ ਗਿਆ ਸਾਕਤ ਸੰਸਾਰੀਆਂ ਦਾ ਸ਼ਿੰਗਾਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਪਰਮਾਤਮਾ ਕੇ ਵੱਖੋ ਵੱਖ ਰੂਪ ਹੈ। ਪਰ ਜੇ ਕੋਈ ਬੰਦਾ ਪਰਮਾਤਮਾ ਕੇ ਮਾਰਗ 'ਵਾ ਚੱਲ ਰਿਹਾ, ਗੁਰੂ ਕੀ ਸੁਣ ਰਿਹਾ, ਗੁਰੂ ਨੂੰ ਦੇਖ ਰਿਹਾ, ਗੁਰਮੁਖ ਬਣਿਆ ਵਾ, ਚਾਹੇ ਕੋਈ ਭੈਣ ਹੈ, ਬੀਬੀ ਹੈ, ਚਾਹੇ ਕੋਈ ਬੰਦਾ ਹੈ, ਹੈ ਨਾ, ਗੁਰੂ ਸਾਹਿਬ ਉਹਨਾਂ ਨੂੰ ਇੱਕ ਸ਼ਿੰਗਾਰ ਕਰਨ ਨੂੰ ਕਹਿ ਰਹੇ ਹੈ। ਗੁਰਮੁਖਾਂ ਦਾ ਸ਼ਿੰਗਾਰ ਕਿਹੜਾ ਹੈ? ਉਹ ਸ਼ਿੰਗਾਰ ਗੁਰੂ ਸਾਹਿਬ ਕਹਿ ਰਹੇ sat santokh dayia dharm ਸ਼ਿੰਗਾਰ ਬਣਾਵੋ। ਕਿਆ ਕਹਿ ਰਹੇ? ਵੀ sat santokh dayia dharm ਸ਼ਿੰਗਾਰ ਬਣਾਵੋ। ਹੁਣ ਇਹ ਸੱਚ ਕੌਣ ਹੈ? ਸੱਚਾ ਪ੍ਰਭੂ ਹੈ, ਬਾਕੀ ਸੰਸਾਰ ਸਭ ਝੂਠ ਹੈ, ਮਿਥਿਆ। ਠੀਕ ਹੈ, ਸੱਚੇ ਪ੍ਰਭੂ ਨਾਲ ਜੁੜ ਕੇ ਰਹੋ। ਸੰਤੋਖ ਕਿਆ ਹੈ? ਵੀ ਜੋ ਮੈਨੂੰ ਮਿਲ ਗਿਆ ਮੈਂ ਖੁਸ਼ ਹਾਂ, ਚਾਹੇ ਦੁੱਖ ਹੈ ਚਾਹੇ ਸੁੱਖ ਹੈ, ਮੈਂ ਸੰਤੋਖੀ ਹਾਂ। ਹੁਣ ਮੇਰੇ ਅੰਦਰ ਸ਼ਾਂਤੀ ਆ ਗਈ। ਹੁਣ ਦਇਆ ਕਿੱਥੇ ਆ ਗਈ? ਵੀ ਭਾਈ ਮੇਰੇ ਅੰਦਰ ਕੋਈ ਕ੍ਰੋਧ ਨਹੀਂ, ਕਾਮ ਨਹੀਂ, ਲੋਭ ਨਹੀਂ, ਝੁਕ ਕੇ ਰਹਿਣਾ, ਅੱਖਾਂ ਝੁਕਾ ਕੇ ਰੱਖਣੀਆਂ, ਹੰਕਾਰ ਨਹੀਂ ਹੈ। ਜਦ ਹਉਮੈ ਮਰ ਗਈ, ਤੇਰੇ ਅੰਦਰ ਦਇਆ ਆ ਗਈ। ਸੋ ਦਇਆ, ਬੜਾ ਛੋਟਾ ਸਭ ਨੂੰ ਇੱਕ ਸ਼ਿੰਗਾਰ ਇੱਕ ਸਮਝੋ। ਫਿਰ ਧਰਮੀ, ਧਰਮ ਵੀ ਇਸ ਨੂੰ ਧਰਮ ਨੂੰ ਅਜਿਹੇ ਧਰਮ ਨੂੰ ਆਪਣਾ ਸ਼ਿੰਗਾਰ ਬਣਾਓ। ਹੁਣ ਧਰਮੀ ਕੌਣ ਹੈ? ਜਿਸਕੇ ਬੰਦੇ ਕੇ ਵਿੱਚ ਇਹ ਗੁਣ ਆ ਗਏ, ਉਹ ਆਟੋਮੈਟਿਕ ਧਰਮੀ ਬਣ ਜਾਊਗਾ। ਧਰਮੀ ਬੰਦੇ ਕੀ ਕਿਆ ਨਿਸ਼ਾਨੀ ਹੋਆ? ਮਹਾਂਪੁਰਸ਼ ਹੋਆ, ਉਹ ਪਾਪ ਕਰਨੇ ਤੇ ਰੋਕੂਗਾ, ਮਾੜਾ ਕਰਨੇ ਤੇ ਰੋਕੂਗਾ, ਗਲਤ ਕਰਨੇ ਤੇ ਰੋਕੂਗਾ। ਸੋ ਗੁਰੂ ਸਾਹਿਬ ਆਹ ਸ਼ਿੰਗਾਰ ਕਰਨੇ ਬਾਰੇ ਕਹਿ ਰਹੇ ਵੀ ਜੇ ਤੁਮੇਂ ਸੰਸਾਰ ਮਾ ਰਹਿਣਾ, ਧਾਰਮਿਕ ਬਣ ਕੇ ਰਹਿਣਾ, ਤਾਂ sat santokh dayia dharm ਸ਼ਿੰਗਾਰ ਬਣਾਵੋ, ਅਜਿਹੇ ਸ਼ਿੰਗਾਰ ਬਣਾਓ, ਨਾ ਕਿ ਲਿਪਸਟਿਕਾਂ, ਬਿੰਦੀਆਂ, ਸੁਰਖੀਆਂ, ਮਹਿੰਗੇ ਕੱਪੜੇ ਇਹੋ ਜਿਹੇ ਨਾ ਪਾਓ। ਇਹ ਚੀਜ਼ਾਂ ਕਾ, ਇਹ ਸੰਸਾਰੀ ਸਾਕਤਾਂ ਕਾ ਸ਼ਿੰਗਾਰ ਨਾ ਕਰੋ। ਇੱਕ ਗੁਰੂ ਸਾਹਿਬ ਹੋਰ ਦੱਸ ਰਹੇ ਤੇ ਤੁਕ, ਮੈਂ ਦੱਸ ਦਿੰਦਾ ਤੁਹਾਨੂੰ। ਗੁਰੂ ਸਾਹਿਬ ਕਹਿ ਰਹੇ ਵੀ ਜਿਹੜੇ ਮਹਿੰਗੇ ਕੱਪੜੇ ਪਾਵਾਂ ਜਿਤਨਾ ਨਹੀਂ ਕੁਛ ਵੀ। ਗੁਰੂ ਸਾਹਿਬ ਕਹਿ ਰਹੇ ਅਨੇਕ ਵਸਤਰ ਅਨੇਕ ਵਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮੈਂ ਡਰਾਇਆ। ਸਗਲ ਸਰੀਰ ਆਵਤ ਸਭ ਕਾਮਾ, ਨੈਫਲ ਜਨਮ ਨੈਫਲ ਮਨੁੱਖ ਜਪੈ ਨਹੀਂ ਨਾਮ। ਸਗਲ ਸਰੀਰ ਆਵਤ ਸਭ ਕਾਮ, ਨੈਫਲ ਮਾਨੁਖ ਜਾਪੈ ਨਹੀਂ ਨਾਮ। ਹੁਣ ਇਸਕਾ ਮਤਲਬ ਤੁਮੇਂ ਕੱਢ ਲਓ ਕਿਆ ਬਣਾ, ਜੇ ਨਹੀਂ ਪਤਾ ਤਾਂ ਮੈਨੂੰ ਦੱਸ ਦਿਓ, ਮੈਂ ਦੱਸ ਦੂੰਗਾ। ਸੋ ਜੋ ਸ਼ਿੰਗਾਰ ਕਰਨੇ ਕੀ ਬਾਤ ਕਰ ਰਹੇ ਪ੍ਰਭੂ, ਉਹ ਸ਼ਿੰਗਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।